ਬਈ ਆਹ ਵੀਡੀਓ ਐਂਡ ਤੱਕ ਜਰੂਰ ਦੇਖਿਓ, ਵੀਡੀਓ ਦੇਖ ਕੇ ਤੁਹਾਨੂੰ ਬਹੁਤ ਹੀ ਮਜ਼ਾ ਆਵੇਗਾ। ਵੀਡੀਓ 'ਚ ਤੁਸੀਂ ਦੇਖੋਗੇ ਕਿ ਇੱਕ ਸਾਡਾ ਸਰਦਾਰ ਵੀਰ ਆ ਜਿਹੜਾ ਗੋਰੇ ਨਾਲ ਪੰਜਾ ਲਾ ਰਿਹਾ ਏ। ਗੋਰੇ 'ਚ ਵੀ ਪੂਰਾ ਕੌਨਫੀਡੈਂਸ ਹੈ ਤੇ ਸਰਦਾਰ 'ਚ ਵੀ ਪੂਰਾ ਕੌਨਫੀਡੈਂਸ ਹੈ। ਹੁਣ ਦੋਨਾਂ 'ਚੋਂ ਕਿਹੜਾ ਜਿੱਤਦਾ ਹੈ, ਆਓ ਤੁਹਾਡੇ ਨਾਲ ਬਹਿ ਕੇ ਵੀਡੀਓ ਦੇਖਦੇ ਹਾਂ। ਲਓ ਜੀ, ਤੁਸੀਂ ਦੇਖ ਸਕਦੇ ਹੋ ਵੀ ਸਰਦਾਰ ਪੂਰਾ ਜੋਸ਼ 'ਚ ਆ ਤੇ ਗੋਰੇ ਨੂੰ ਵੀ ਪੂਰਾ ਕੌਨਫੀਡੈਂਸ ਆ। ਇਵੇਂ ਕਿ ਜਿਵੇਂ ਗੋਰਾ ਕਹਿ ਰਿਹਾ ਹੁੰਦਾ ਵੀ ਮੇਤੋਂ ਤਾਂ ਕੋਈ ਜਿੱਤ ਨਹੀਂ ਸਕਿਆ, ਵੀ ਤੂੰ ਕਿੱਥੇ ਜਿੱਤ ਜੂੰ। ਸਰਦਾਰ ਨੂੰ ਗੁੱਸਾ ਆ ਰਿਹਾ ਪੂਰਾ। ਸਰਦਾਰ ਪੂਰਾ ਜ਼ੋਰ ਲਾ ਰਿਹਾ, ਪਰ ਗੋਰਾ ਬੱਸ ਨਹੀਂ ਚੱਲਣ ਦੇਣ ਦਿਆ। ਲਾਤਾ ਸਰਦਾਰ ਨੇ ਪੂਰਾ ਜ਼ੋਰ ਲਾਤਾ, ਪਰ ਗੋਰਾ ਯਾਰ, ਗੋਰਾ ਵੀ ਤਾਕਤਵਰ ਆ ਪੂਰਾ। ਕੀ ਲੱਗਦਾ ਤੁਹਾਨੂੰ ਕੌਣ ਜਿੱਤੇਗਾ? ਕਮੈਂਟ ਕਰਕੇ ਦੱਸੋ ਜਲਦੀ ਜਲਦੀ। ਏ ਵੇਖ, ਸਰਦਾਰ ਕਹਿੰਦੇ ਆ ਵੀ ਮੈਂ ਵੀ ਪੰਜਾਬੀ ਆ, ਤੇਰੇ ਤੋਂ ਹਾਰਦਾ ਨਹੀਂ, ਲਾ ਲਾ ਤੂੰ ਵੀ ਜ਼ੋਰ ਜਿੰਨਾ ਲਾਉਣਾ ਈ। ਲਾ ਜ਼ੋਰ ਫਿਰ। ਇਹ ਗੋਰਾ ਲਾਦਾ ਲੱਗਾ, ਉਹ ਸਰਦਾਰ ਦਾ ਹੱਥ ਲਾਦਾ ਲੱਗਾ ਯਾਰ, ਲਾਤਾ। ਏ ਆ ਗਿਆ ਸਰਦਾਰ, ਪੂਰਾ ਜੋਸ਼ ਚ ਆ ਗਿਆ। ਸਰਦਾਰ ਨੇ ਗੇਮ ਪਲਟਤੀ। ਆਓ ਬਈ ਆਓ, ਲਾਤਾ ਈ ਸਰਦਾਰ ਨੇ ਪੰਜਾ। ਲਓ ਜੀ, ਮਾਰਤੀਆਂ ਸਰਦਾਰ ਨੇ ਥਾਪੀਆਂ, ਕਰਾਤੀ ਬੱਲੇ ਬੱਲੇ ਸਰਦਾਰ ਨੇ ਫਿਰ। ਲਓ ਜੀ, ਸਾਰੇ ਸਾਡੇ ਪੰਜਾਬੀ ਖੁਸ਼ ਹੋ ਗਏ ਭਰਾ, ਚੁੱਕਦੇ ਪਏ ਆ ਸਰਦਾਰ ਨੂੰ। ਤੇ ਉਧਰ ਗੋਰੇ ਆ ਜਿਹੜੇ ਆਪਣੇ ਬੰਦੇ ਨੂੰ ਕਹਿ ਰਹੇ ਵੀ ਬੇਇੱਜ਼ਤੀ ਕਰਵਾਤੀ ਤੂੰ ਸਾਡੀ। ਯਾਰ ਉਹ ਪੰਜਾਬੀ ਤੇ ਫਿਰ ਪੰਜਾਬੀ ਆ, ਜਦੋਂ ਅੜ ਜਾਂਦੇ ਆ ਤੇ ਫਿਰ ਤੁਹਾਨੂੰ ਪਤਾ ਹੀ ਆ। ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ? ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ ਤੇ ਇਸ ਵੀਰ ਦੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।